ਜੋ ਹੁਣ ਕੰਮ ਹੈ, ਹੁਣ ਬਿਲਕੁਲ ਜਿੱਦਾਂ ਕਹਿੰਦੇ ਆ ਕਿ ਕੰਮ ਨਹੀਂਗਾ, ਕਿ ਪਿਛਲੇ ਇੱਕ ਸਾਲ ਤੋਂ ਜਿਹੜੇ ਸਟੂਡੈਂਟਸ ਨੇ ਉਹ ਘਰ ਬੈਠੇ ਨੇ, ਰਾਈਟ?
ਹਾਂਜੀ।
ਕਿਉਂਕਿ ਅਸੀਂ ਵੀ ਅਗਰ ਕੰਮ ਲੱਭਦੇ ਹਾਂ ਹੁਣ ਤਾਂ ਸਾਨੂੰ ਕੰਮ ਮਿਲਦਾ।
ਕਿ ਕਾਫੀ ਦਿਨਾਂ ਤੋਂ ਦੇਖ ਰਹੇ ਕਿ ਰੌਲਾ ਰੱਪਾ ਪੈ ਰਿਹਾ ਕਿ ਸਟੂਡੈਂਟਾਂ ਨੂੰ ਬੰਦ ਕਰ ਦੇਣਾ ਇੰਡੀਆ ਤੋਂ ਆਉਣੇ। ਇਸ ਕੰਟਰੀ ਦੇ ਵਿੱਚ ਆ ਕੇ ਆਉਣ ਵਾਲੀਆਂ ਕੁਝ ਪੀੜ੍ਹੀਆਂ ਆਪਦੇ ਪਿਛੋਕੜਾਂ ਨੂੰ ਭੁੱਲ ਜਾਂਦੀਆਂ ਨੇ।
ਬਿਲਕੁਲ।
ਹਾਂਜੀ ਬਾਈ, ਕੀ ਹਾਲ ਚਾਲ ਨੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣੇ ਨਾਲ ਨੇ ਮੁਸ਼ੂ ਜੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਇੱਥੇ ਕੈਨੇਡਾ ਦੇ ਵਿੱਚ ਕੰਮਕਾਰ ਨਹੀਂ ਹੈਗਾ, ਉਹਦਾ ਕੀ ਰੀਜ਼ਨ ਹੋ ਸਕਦਾ ਹੈ? ਅੱਜ ਤੋਂ ਕੁਝ ਸਾਲ ਪਹਿਲਾਂ ਹੈਗਾ ਸੀਗਾ ਕੰਮ ਇੱਥੇ ਕਿ ਨਹੀਂ ਸੀਗਾ? ਸੋ ਪਹਿਲਾਂ ਤਾਂ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੁਸ਼ੂ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਗੱਲ ਕਰਦੇ ਹਾਂ ਮੁਸ਼ੀ ਨਾਲ ਕਿ ਇਹ ਜੋ ਹਾਲਾਤ ਬਣੇ ਹੋਏ ਨੇ ਇਸ ਟਾਈਮ ਕੈਨੇਡਾ ਦੇ ਆਪਣੇ ਦੇ, ਇਹ ਇੱਥੇ ਇਦਾਂ ਹੀ ਸਿਸਟਮ ਚੱਲ ਰਿਹਾ ਸੀਗਾ ਜਦੋਂ ਤੁਸੀਂ ਸਟੂਡੈਂਟ ਆਏ ਸੀਗੇ ਕਿ ਨਹੀਂ ਸੀਗਾ ਉਦੋਂ ਇਹ ਹਾਲਾਤ?
ਹਾਂਜੀ। ਜੇ ਸੱਚ ਦੱਸੀਏ ਤਾਂ ਉਸ ਟਾਈਮ ਨਹੀਂ ਸੀ।
ਹਾਂਜੀ।
ਮੈਨੂੰ ਇੱਥੇ ਆਈ ਨੂੰ ਚਾਰ ਸਾਲ ਹੋ ਗਏ।
ਓਕੇ।
ਉਸ ਟਾਈਮ ਇੱਥੇ ਲੋਕ ਵੀ ਘੱਟ ਸੀਗੇ ਤੇ ਕੰਮ ਵੀ ਬਹੁਤ ਜ਼ਿਆਦਾ ਸੀ ਕੰਪੈਰੀਟਿਵਲੀ ਜੋ ਹੁਣ ਕੰਮ ਹੈ।
ਓਕੇ ਜੀ।
ਹੁਣ ਬਿਲਕੁਲ ਜਿੱਦਾਂ ਕਹਿੰਦੇ ਆ ਕਿ ਕੰਮ ਨਹੀਂਗਾ, ਕਿ ਪਿਛਲੇ ਇੱਕ ਸਾਲ ਤੋਂ ਜਿਹੜੇ ਸਟੂਡੈਂਟਸ ਨੇ ਉਹ ਘਰ ਬੈਠੇ ਨੇ, ਰਾਈਟ?
ਹਾਂਜੀ। ਓਕੇ।
ਬਟ ਜਦ ਅਸੀਂ ਆਏ ਸੀਗੇ ਤਾਂ ਬਹੁਤ ਕੰਮ ਸੀ।
ਹਾਂਜੀ।
ਅਸੀਂ ਸੀਗੇ ਸਟੂਡੈਂਟ ਹਨਾ, ਅਸੀਂ ਦੋ ਦੋ ਤਿੰਨ ਤਿੰਨ ਜਗ੍ਹਾ ਵੀ ਮਤਲਬ ਅਗਰ ਚਾਹੀਏ ਤਾਂ ਕੰਮ ਕਰ ਸਕਦੇ ਸੀਗੇ।
ਹਾਂਜੀ।
ਤਾਂ
ਪਰ ਇੱਕ ਗੱਲ ਇੱਕ ਗੱਲ ਹੋਰ ਹੈ, ਮਤਲਬ ਕਿ ਕਹਿੰਦੇ ਨੇ ਕਿ ਜਿਹੜੇ ਸਟੂਡੈਂਟ ਹੁਣ ਆਏ ਨੇ, ਇਹ ਖੁਦ ਐਫਰਟ ਨਹੀਂ ਲੈਂਦੇ ਹੈਗੇ ਕਿ ਜਾ ਕੇ ਆਪਾਂ ਜਿਵੇਂ ਏਜੰਸੀ 'ਚ ਜਾਂਦੇ ਨੇ, ਇੱਕ ਵਾਰੀ ਉੱਥੇ ਕਰ ਲੈਂਦੇ ਨੇ, ਅਪਲਾਈ ਕਰ ਦਿੰਦੇ ਨੇ ਤੇ ਉਹ ਕਹਿੰਦੇ ਨੇ ਵੀ ਸਾਡੇ ਕੋਲ ਦੁਬਾਰਾ ਦੁਬਾਰਾ ਤੋਂ।
ਹਾਂਜੀ,
ਪਰ ਅੱਜ ਕੱਲ੍ਹ ਦੇ ਜਿਹੜੇ ਸਟੂਡੈਂਟ ਨੇ ਉਹ ਜਾਂਦੇ ਨਹੀਂ ਹੈਗੇ ਉੱਥੇ। ਉਹਦਾ ਆਪਾਂ ਰੀਜ਼ਨ ਪੁੱਛਦੇ ਹਾਂ ਕਿ ਉਹ ਸਟੂਡੈਂਟ ਕੰਮ ਕਰਕੇ ਨਹੀਂ ਰਾਜੀ ਜਾਂ ਉਹਨਾਂ ਦੇ ਦਿਮਾਗ 'ਚ ਕੀ ਚੱਲਦਾ?
ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਇਹ ਮੈਂ ਵੀ ਦੇਖਿਆ ਹੈ, ਜਿੱਦਾਂ ਨਾਲ ਦਿਆਂ ਦੇ ਨਾਲ ਹੋਰ ਸਟੂਡੈਂਟਸ ਆਏ ਨੇ ਜਾਂ ਸਾਡੇ ਵੀ ਈਵਨ ਨਾਲ ਦੇ ਸਟੂਡੈਂਟਸ ਆਏ ਨੇ, ਉਹ ਐਫਰਟ ਨਹੀਂ ਪਾਉਣਾ ਚਾਹੁੰਦੇ। ਉਹ ਕਹਿੰਦੇ ਆ ਕਿ ਸਾਨੂੰ ਲਾਈਕ ਸਪੂਨ ਫੀਡ ਹੋਵੇ, ਬੈਠੇ ਬਿਠਾਏ ਸਾਨੂੰ ਕੰਮ ਮਿਲ ਜਾਣ ਰੈਫਰੈਂਸਸ ਤੇ।
ਹਾਂਜੀ।
ਅਸੀਂ ਉਹ ਇਦਾਂ ਚਾਹੁੰਦੇ ਆ ਵੀ ਅਸੀਂ ਅੱਜ ਆਏ ਆ ਤੇ ਕੱਲ੍ਹ ਨੂੰ ਸਾਨੂੰ ਕੰਮ ਮਿਲ ਜਾਵੇ, ਬਟ ਐਦਾਂ ਨਹੀਂ ਹੁੰਦਾ। ਜਦ ਅਸੀਂ ਆਏ ਸੀ, ਸਟਰਗਲ ਅਸੀਂ ਵੀ ਬਹੁਤ ਕੀਤੀ ਹੈ, ਹਰ ਹਰ ਜਗ੍ਹਾ ਜਾ ਕੇ ਰੈਜ਼ੂਮੇਜ਼ ਦੇਣੇ ਹਨਾ ਤੇ ਅੱਗੇ ਕੰਟੈਕਟਸ ਕਰਨੇ, ਉਹ ਜ਼ਰੂਰੀ ਹੈ, ਉਹ ਹੁਣ ਵੀ ਜ਼ਰੂਰੀ ਹੈ।
ਹਾਂਜੀ। ਹਾਂਜੀ।
ਅਗਰ ਦੇਖੋ, ਐ ਨਹੀਂ ਕਹਿ ਸਕਦੇ ਕਿ ਹੁਣ ਬਿਲਕੁਲ ਕੰਮ ਨਹੀਂ ਹੈਗਾ, ਕਿਉਂਕਿ ਅਸੀਂ ਵੀ ਅਗਰ ਕੰਮ ਲੱਭਦੇ ਹਾਂ ਹੁਣ ਤਾਂ ਸਾਨੂੰ ਕੰਮ ਮਿਲਦਾ।
ਹਾਂਜੀ। ਓਕੇ।
ਤਾਂ ਅਗਰ ਉਹ ਐਫਰਟ ਪਾਉਣ, ਟਾਈਮ ਲਾਉਣ ਹਨਾ, ਕੋਸ਼ਿਸ਼ ਕਰਨ ਤਾਂ ਸਭ ਕੁਝ ਹੋ ਸਕਦਾ ਹੈ।
ਹਾਂਜੀ।
ਜੇ ਤੁਸੀਂ ਘਰੇ ਬੈਠ ਕੇ ਇਹ ਸੋਚੋ ਕਿ ਅਸੀਂ ਹਨਾ ਘਰ ਬਹਿ ਕੇ ਸਾਨੂੰ ਕੰਮ ਮਿਲ ਜੂਗਾ, ਉਹ ਤਾਂ ਕਦੀ ਨਹੀਂ ਹੋ ਸਕਦਾ।
ਹਾਂਜੀ। ਓਕੇ। ਤੇ ਇੱਕ ਗੱਲ ਹੋਰ ਸੀ, ਜਿਵੇਂ ਕਿ ਹੁਣ ਸਕੋਰ ਇੰਨਾ ਉੱਪਰ ਜਾ ਰਿਹਾ ਹੈ, ਤੁਹਾਨੂੰ ਕੀ ਲੱਗਦਾ ਕਿ ਜੀਟੀਏ ਏਰੀਆ ਦੇ ਵਿੱਚ ਬੰਦਾ ਨਾਰਮਲ ਜਿਹੜਾ ਪਲੱਸ ਟੂ ਕਰਕੇ ਇੰਡੀਆ ਤੋਂ ਆਉਂਦਾ, ਉਹ ਜਲਦੀ ਜਲਦੀ ਪੀਆਰ ਹੋ ਸਕਦਾ ਕਿ ਨਹੀਂ ਹੋ ਸਕਦਾ?
ਹਾਂਜੀ। ਹਾਂਜੀ। ਮੈਂ ਇਹ ਕਹੂੰਗੀ ਕਿ ਵੈਸੇ ਬਹੁਤ ਜ਼ਿਆਦਾ ਸਕੋਰ ਜਾ ਰਿਹਾ ਹੈ, ਬਟ ਜਿੱਦਾਂ ਹੁਣ ਗਵਰਨਮੈਂਟ ਨੇ ਬਹੁਤ ਸਾਰੇ ਸਕਿੱਲ ਟ੍ਰੇਡਸ ਕਰਤੇ ਨੇ, ਜਦ ਕੋਈ ਵੀ ਬੱਚਾ ਹੈ ਉਹ ਆਪਣੀ ਸਟੱਡੀ ਖਤਮ ਕਰਦਾ ਜਿਵੇਂ ਹੀ, ਉਹਨੂੰ ਜਾਂ ਤੇ ਪ੍ਰੋਵਿੰਸ ਚੇਂਜ ਕਰ ਲੈਣਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਅਗਰ ਉਹ ਜੀਟੀਏ ਦੇ ਵਿੱਚ ਰਹਿ ਰਿਹਾ ਹੈ, ਅੱਜ ਕੱਲ੍ਹ ਗਵਰਨਮੈਂਟ ਨੇ ਬਹੁਤ ਸਾਰੇ ਸਕਿੱਲ ਟ੍ਰੇਡਸ ਖੋਲੇ ਨੇ, ਤਾਂ ਉਹਨਾਂ ਨੂੰ ਟਰਾਈ ਕਰਨਾ ਚਾਹੀਦਾ ਕਿ ਉਹ ਉਸੇ ਸਕਿੱਲ ਸਟੱਡੀ ਕਰਨ ਜਾਂ ਉਹ ਉਵੇਂ ਦੀ ਹੀ ਕੋਈ ਜੌਬ ਲੱਭਣ ਜਿਸ ਦੇ ਨਾਲ ਉਹਨਾਂ ਦੇ ਜਿਹੜੇ ਸੀਆਰਐਸ ਸਕੋਰਸ ਨੇ ਉਹ ਮੈਚ ਹੋ ਸਕਣ।
ਓਕੇ।
ਤਾਂ ਜੋ ਵੀ ਡਿਸੀਜਨ ਹੈ, ਉਹ ਵਾਈਜ਼ ਡਿਸੀਜਨ ਜਾਂ ਲਾਇਰ ਨੂੰ ਕੰਸਲਟ ਕਰਨਾ ਹੈ ਜਾਂ ਕੋਈ ਤੁਹਾਡੇ ਪਹਿਲਾਂ ਆਏ ਹੋਏ ਨੇ, ਉਹਨਾਂ ਨਾਲ ਗੱਲ ਕਰਨੀ ਹੈ, ਉਹ ਸਟੱਡੀ ਖਤਮ ਹੁੰਦੇ ਸਾਰ ਹੀ ਕਰ ਲਿੱਤਾ ਜਾਵੇ।
ਹਾਂਜੀ। ਓਕੇ, ਤੇ ਇੱਕ ਗੱਲ ਹੋਰ ਸੀ ਮੇਨ, ਕਿਉਂਕਿ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਰੌਲਾ ਰੱਪਾ ਪੈ ਰਿਹਾ ਕਿ ਸਟੂਡੈਂਟਾਂ ਨੂੰ ਬੰਦ ਕਰ ਦੇਣਾ ਇੰਡੀਆ ਤੋਂ ਆਉਣੇ, ਜਾਂ ਕਿਸੇ ਵੀ ਕੰਟਰੀ ਤੋਂ ਆ ਰਹੇ ਨੇ ਸਟੂਡੈਂਟ, ਉਹਨਾਂ ਨੂੰ ਬੰਦ ਕਰ ਦੇਣਾ, ਮਤਲਬ ਇੱਕ ਤਰ੍ਹਾਂ ਦਾ ਕਿ ਘਟਾ ਦੇਣੇ ਨੇ ਸਿੱਧੀ ਜਿਹੀ ਗੱਲ ਦੇ ਵਿੱਚ। ਉਹ ਕਿਉਂ ਹੋ ਰਿਹਾ ਇੱਦਾਂ, ਕੀ ਚੱਕਰ ਹੈ ਉਹਦਾ ਤੇ ਕੀ ਰੀਜ਼ਨ ਆ?
ਬਿਲਕੁਲ, ਇਹ ਮੈਂ ਵੀ ਵੀਡੀਓ ਪਾਈ ਸੀਗੀ ਕਿ ਹੁਣ ਇਹ ਕੈਪ ਲਾ ਰਹੇ ਨੇ ਹਾਊਸਿੰਗ ਕ੍ਰਾਈਸਿਸ ਕਰਕੇ, ਕਿ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਮਹਿੰਗਾਈ ਕਿੰਨੀ ਜ਼ਿਆਦਾ ਹੋ ਗਈ ਹੈ, ਅਫੋਰਡੇਬਿਲਿਟੀ ਨਹੀਂ ਹੈਗੀ ਹਾਊਸਿਸ ਦੀ।
ਹਾਂਜੀ। ਹਾਂਜੀ। ਹਾਂਜੀ।
ਟੈਕਨੀਕਲੀ ਪੋਜ਼ਿਟਿਵ ਪੁਆਇੰਟ ਵੀ ਆ, ਬਟ ਇਹ ਕਿਤੇ ਨਾ ਕਿਤੇ ਡਰਾਬੈਕ ਵੀ ਹੋ ਸਕਦਾ ਹੈ, ਕਿਉਂਕਿ ਜਿਹੜੇ ਸਟੂਡੈਂਟ ਉੱਥੇ ਨੇ, ਜਿਹੜੇ ਸੋਚ ਕੇ ਬੈਠੇ ਨੇ ਕਿ ਉੱਥੇ ਦੀਆਂ ਓਪਰਚੁਨਿਟੀਜ਼ ਲੂਜ਼ ਕਰ ਚੁੱਕੇ ਨੇ, ਹਨਾ, ਇੱਥੇ ਆਉਣ ਲਈ ਬੈਠੇ ਨੇ, ਉਹਨਾਂ ਲਈ ਇਹ ਮੌਕਾ ਖਰਾਬ ਹੋ ਸਕਦਾ ਹੈ।
ਹਾਂਜੀ।
ਇਹ ਕੈਪ ਕਦੇ ਵੀ ਲੱਗ ਸਕਦਾ, ਹਲੇ ਇੰਪਲੀਮੈਂਟੇਸ਼ਨ ਵਿੱਚ ਆਇਆ ਨਹੀਂ ਹੈਗਾ, ਬਟ ਕਦੇ ਵੀ ਆ ਸਕਦਾ। ਸੋ ਜਿਹੜੇ ਉੱਥੇ ਬੈਠੇ ਨੇ, ਉਹਨਾਂ ਨੂੰ ਅਗਰ ਛੇ ਮਹੀਨੇ ਜਾਂ ਸਾਲ ਤੱਕ ਆਉਣ ਦਾ ਸੋਚ ਰਹੇ ਨੇ ਤਾਂ ਛੇਤੀ ਆ ਜਾਣਾ ਚਾਹੀਦਾ, ਤੇ ਜਿਹੜੇ ਉੱਥੇ ਸੈਟਲਡ ਨੇ, ਵਧੀਆ ਪੜ੍ਹਾਈ ਕੀਤੀ ਹੋਈ ਹੈ, ਉਹਨਾਂ ਨੂੰ ਉੱਥੇ ਹੀ ਕੁਛ ਨਾ ਕੁਛ ਆਪਣਾ ਵਧੀਆ ਫੀਲਡ 'ਚ ਜਾਣਾ ਚਾਹੀਦਾ।
ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੇ ਉੱਥੇ ਸੈਟਲ ਨੇ, ਮਤਲਬ ਉਹਨਾਂ ਨੂੰ ਆਪਦੀ ਫੀਲਡ 'ਚ ਜਾਣਾ ਚਾਹੀਦਾ। ਸੋ ਮੈਂ ਇਹ ਵੀ ਇਹੀ ਗੱਲ ਕਹਿਣਾ ਕਿ ਜੇਕਰ ਤੁਹਾਡੇ ਕੋਲ ਉੱਥੇ ਤੁਹਾਡਾ ਵਧੀਆ ਸਰਦਾ, ਤਾਂ ਫਿਰ ਭਰਾਵੋ ਤੁਸੀਂ ਇਸ ਕੰਟਰੀ ਦੇ ਵਿੱਚ ਆ ਕੇ ਉਹ ਮੁਕਾਮ ਹਾਸਲ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਉੱਥੇ ਕੀਤਾ ਹੁੰਦਾ ਆਰਾਮ। ਸੋ ਇੱਥੇ ਆ ਕੇ ਤੁਹਾਨੂੰ ਇਹੋ ਜਿਹੀਆਂ ਜੌਬਾਂ ਕਰਨੀਆਂ ਪੈ ਸਕਦੀਆਂ ਨੇ ਕਿ ਤੁਸੀਂ ਕਹੋ ਕਿ ਅਸੀਂ ਇਹ ਸੋਚਦੇ ਰਹਿ ਜਾਓ ਕਿ ਅਸੀਂ ਵਾਪਸ ਜਾਈਏ ਕਿ ਇੱਥੇ ਰਹੀਏ, ਫਿਰ ਤੁਸੀਂ ਦੋ ਪਾਸੇ ਹੋ ਜਾਣੇ ਹੋ, ਕਿਉਂਕਿ ਹਮੇਸ਼ਾ ਕਹਿੰਦੇ ਹੁੰਦੇ ਨੇ ਕਿ ਦੋ ਪਾਸੇ ਹੋਇਆ ਹੋਇਆ ਬੰਦਾ ਹਮੇਸ਼ਾ ਡੁੱਬ ਜਾਂਦਾ।
ਬਿਲਕੁਲ।
ਸੋ ਇਹ ਤੋਂ ਚੰਗਾ ਕਿ ਜੇ ਤੁਸੀਂ ਆਪਦੀ ਬੈਕ ਕੰਟਰੀ ਦੇ ਵਿੱਚ ਸੈੱਟ ਹੋ ਤਾਂ ਫਿਰ ਤੁਸੀਂ ਉੱਥੇ ਹੀ ਰਹੋ। ਸੋ ਇਹ ਕੰਟਰੀਆਂ ਉਹਨਾਂ ਨੂੰ ਜ਼ਿਆਦਾ ਉਹ ਕਰਦੀਆਂ ਨੇ ਕਿ ਜਿੱਦਾਂ ਆਪਣਾ ਨਹੀਂ ਗੁਜ਼ਾਰਾ ਹੁੰਦਾ ਸੀਗਾ, ਜਿੱਦਾਂ ਕਿ ਅਸੀਂ ਹੋਏ, ਸਾਡਾ ਇੰਡੀਆ ਦੇ ਵਿੱਚ ਨਹੀਂ ਸੀ ਗੁਜ਼ਾਰਾ, ਸਾਨੂੰ ਨਹੀਂ ਸੀ ਲੱਗਦਾ ਕਿ ਅਸੀਂ ਇੱਥੇ ਰਹਿ ਕੇ ਕੁਝ ਬਹੁਤ ਵੱਡਾ ਹਾਸਲ ਕਰ ਸਕਦੇ ਹਾਂ। ਇਸ ਕੰਟਰੀ ਦੇ ਵਿੱਚ ਅਸੀਂ ਤਾਂ ਆਏ ਸੀ। ਪਰ ਜੇਕਰ ਕੋਈ ਉੱਥੇ ਵਧੀਆ ਤੁਹਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਵੱਡੇ ਪੱਧਰ ਤੇ ਆ, ਜਾਂ ਤੁਹਾਡਾ ਕੋਈ ਬਿਜ਼ਨਸ ਬਹੁਤ ਹਾਈ ਲੈਵਲ ਤੇ ਉੱਥੇ ਚੱਲ ਰਿਹਾ, ਤਾਂ ਫਿਰ ਤੁਸੀਂ ਇਸ ਕੰਟਰੀ ਦੇ ਵਿੱਚ ਘੁੰਮਣ ਫਿਰਨ ਲਈ ਤਾਂ ਆ ਸਕਦੇ ਹੋ। ਪਰ ਜੇ ਤੁਸੀਂ ਸੋਚਦੇ ਹੋ ਕਿ ਅਸੀਂ ਇਸ ਕੰਟਰੀ ਦੇ ਵਿੱਚ ਸਟੱਡੀ ਕਰਾਂਗੇ ਆ ਕੇ, ਫਿਰ ਮੇਰੇ ਹਿਸਾਬ 'ਚ ਉਹ ਗਲਤ ਆ ਗੱਲ। ਜਾਂ ਤਾਂ ਫਿਰ ਤੁਸੀਂ ਇੱਥੇ ਆ ਕੇ ਕੋਈ ਆਪਦਾ ਬਿਜ਼ਨਸ ਸੈੱਟ ਕਰੋ, ਕਿਉਂਕਿ ਇਸ ਕੰਟਰੀ ਨੇ ਬਹੁਤ ਮੌਕੇ ਇਹੋ ਜਿਹੇ ਦਿੱਤੇ ਨੇ ਸਟੂਡੈਂਟਾਂ ਨੂੰ ਕਿ ਛੋਟੇ-ਛੋਟੇ ਬਿਜ਼ਨਸ ਕਰਦੇ ਕਰਦੇ ਉਹ ਬਹੁਤ ਵੱਡੇ ਬਿਜ਼ਨਸਮੈਨ ਬਣ ਗਏ ਨੇ। ਸੋ ਇਹੀ ਗੱਲ ਆਪਾਂ ਮੁਸਕਾਨ ਤੋਂ ਪੁੱਛਦੇ ਹਾਂ ਕਿ ਜਿਹੜੇ ਸਟੂਡੈਂਟ ਨੇ ਇਸ ਟਾਈਮ, ਉਹ ਸਟੱਡੀ ਕਰਕੇ ਕੋਈ ਵੇਅਰ ਹਾਊਸ 'ਚ ਜਾ ਰਿਹਾ ਹੈ, ਕੋਈ ਲੇਬਰ ਕਰ ਰਿਹਾ, ਕਿ ਉਹਨਾਂ ਲਈ ਉਹ ਸਟੈਪ ਸਹੀ ਨੇ ਕਿ ਨਹੀਂ?
ਹਾਂਜੀ, ਮੈਂ ਇਹੀ ਗੱਲ ਕਹੂੰਗੀ ਕਿ ਦੇਖੋ, ਇਨੀਸ਼ੀਅਲ ਸਟੇਜਿਸ ਤੇ ਸਾਰਿਆਂ ਨੂੰ ਸਟਰਗਲ ਕਰਨੀ ਪੈਂਦੀ ਹੈ, ਅਸੀਂ ਵੀ ਬਹੁਤ ਸਟਰਗਲ ਕੀਤੀ ਹੈ ਜਦ ਅਸੀਂ ਆਏ ਸੀਗੇ।
ਹਾਂਜੀ।
ਬਟ ਅਗਰ ਆਪਾਂ ਦੇਖੀਏ ਕਿ ਤੁਸੀਂ ਇੱਕ ਵਾਰ ਸਟੱਡੀ ਹੋ ਗਈ ਹੈ, ਵਰਕ ਹੋ ਗਿਆ, ਪੀਆਰ ਹੋ ਗਿਆ, ਅਸੀਂ ਇਹ ਦੇਖਦੇ ਹਾਂ ਕਿ ਪੀਆਰ ਹੋਣ ਤੋਂ ਬਾਅਦ ਵੀ ਲੋਕੀ ਜਿਹੜੇ ਨੇ ਉਹ ਵੇਅਰ ਹਾਊਸਾਂ 'ਚ ਹੀ ਕੰਮ ਕਰੀ ਜਾ ਰਹੇ ਨੇ। ਉਹਨਾਂ ਦੀ ਸੋਚ ਹੈ ਜਿਹੜੀ ਉਹ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਈ ਹੈ, ਬਟ ਉਹ ਨਹੀਂ ਹੋਣਾ ਚਾਹੀਦਾ।
ਹਾਂਜੀ।
ਤੁਸੀਂ ਕੁਝ ਨਾ ਕੁਝ ਉਰੇ ਦੀ ਗਵਰਨਮੈਂਟ ਤੁਹਾਨੂੰ ਇੰਨੀ ਸਾਰਾ ਉਹਨਾਂ ਨੇ, ਮਤਲਬ ਇੱਕ ਐਦਾਂ ਲਾ ਲਓ ਕਿ ਇਹ ਓਸ਼ਨ ਆ, ਤੁਸੀਂ ਜਿੰਨੇ ਮਰਜ਼ੀ ਪਾਣੀ ਦੇ ਕੱਪ ਉਹ 'ਚੋਂ ਭਰੀ ਜਾਓ, ਉਹ ਕਦੀ ਮੁੱਕ ਨਹੀਂ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਕੈਨੇਡਾ ਇੱਕ ਉਹੋ ਜਿਹੀ ਥਾਂ ਹੈ। ਸੋ ਅਗਰ ਤੁਸੀਂ ਆਪਣਾ ਸੈਟਲ ਹੋਣ ਤੋਂ ਬਾਅਦ, ਆਪਣੇ ਪੀਆਰ ਹੋਣ ਤੋਂ ਬਾਅਦ ਜਾਂ ਈਵਨ ਆਪਣੇ ਵਰਕ ਟਾਈਮ ਦੇ ਵਿੱਚ ਥੋੜਾ ਐਫਰਟ ਪਾ ਕੇ, ਥੋੜੀ ਇਨਵੈਸਟਮੈਂਟ ਪਾ ਕੇ ਕੋਈ ਬਿਜ਼ਨਸ ਵੱਲ ਜਾ ਸਕਦੇ ਹੋ, ਤਾਂ ਕੈਨੇਡਾ ਤੁਹਾਨੂੰ ਬਹੁਤ ਵਧੀਆ ਓਪਰਚੁਨਿਟੀਜ਼ ਦਿੰਦਾ ਹੈ।
ਹਾਂਜੀ।
ਸੋ ਮੈਂ ਇਹ ਕਹੂੰਗੀ ਕਿ ਹਾਂ, ਇਨੀਸ਼ੀਅਲ ਸਟੇਜਿਸ ਵਿੱਚ ਹੁੰਦਾ ਕਿ ਤੁਸੀਂ ਸਟਰਗਲ ਕਰੋ, ਮਿਹਨਤ ਹਰ ਬੰਦੇ ਨੂੰ ਕਰਨੀ ਪੈਂਦੀ ਹੈ, ਪੈਸਾ ਕਮਾਉਣਾ ਹੁੰਦਾ, ਬਹੁਤ ਮਜਬੂਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਸਭ ਤੇ। ਪਰ ਅਗਰ ਜਦ ਵੀ ਤੁਹਾਨੂੰ ਮੌਕਾ ਲੱਗੇ, ਆਪਣਾ ਬਿਜ਼ਨਸ ਸਟਾਰਟ ਕਰੋ, ਛੋਟੇ ਤੋਂ ਸ਼ੁਰੂ ਕਰੋ, ਹੌਸਲਾ ਨਾ ਹਾਰੋ ਕਦੇ ਵੀ, ਕਿਉਂਕਿ ਬਹੁਤ ਸਾਰੀਆਂ ਹਾਰਾਂ ਤੋਂ ਬਾਅਦ ਹੀ ਜਿੱਤ ਹੁੰਦੀ ਹੈ।
ਜੇਕਰ ਤੁਸੀਂ ਸੋਚਦੇ ਹੋ ਕਿ ਹਾਂ, ਤੁਹਾਡੇ ਕਈ ਵਾਰ ਦਿਮਾਗ 'ਚ ਆਉਂਦਾ ਕਿ ਅਸੀਂ ਕੀ ਬਿਜ਼ਨਸ ਕਰੀਏ, ਤਾਂ ਤੁਸੀਂ ਮੇਰੇ ਅਕਾਊਂਟ ਤੇ ਓਏ ਜੱਸ ਬਾਈ ਤੇ ਵੀ ਮੈਸੇਜ ਕਰ ਸਕਦੇ ਹੋ ਤੇ ਇੱਧਰ ਇਹਨਾਂ ਦਾ ਵੀ ਅਕਾਊਂਟ ਹੈਗਾ ਤੇ ਤੁਸੀਂ ਵੀ ਆਪਦਾ ਅਕਾਊਂਟ ਦੱਸ ਸਕਦੇ ਹੋ ਇੱਥੇ।
ਬਿਲਕੁਲ, ਮੇਰਾ ਅਕਾਊਂਟ ਹੈਗਾ ਮੂਸ਼ੂ ਮਲਵੈਨ ਦੇ ਨਾਂ ਤੋਂ, ਜੋ ਕਿ ਇੰਸਟਾਗ੍ਰਾਮ ਤੇ ਟਿਕਟੌਕ ਤੇ ਹੈਗਾ। ਤੁਸੀਂ ਕਦੇ ਵੀ ਸਾਨੂੰ ਰੀਚ ਆਊਟ ਕਰ ਸਕਦੇ ਹੋ ਕੋਈ ਕਿਸੇ ਵੀ ਕਾਈਂਡ ਆਫ ਹੈਲਪ ਲਈ।
ਹਾਂਜੀ, ਤੇ ਅਸੀਂ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਂਗੇ। ਸੋ ਕਮੈਂਟ ਕਰਕੇ ਆਪਦੇ ਜ਼ਰੂਰ ਦੱਸਿਓ ਜੇਕਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੋਈ ਕਮੀ ਲੱਗੀ ਜਾਂ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖੇ ਹੋ ਤਾਂ ਆਪਦੇ ਸੁਝਾਅ ਜ਼ਰੂਰ ਦਿਓ। ਬਾਕੀ ਮੁਸ਼ੂ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਤਾਂ ਦੱਸ ਸਕਦੇ ਹੋ।
ਬਸ ਮੈਂ ਇਹੀ ਕਹਿਣਾ ਚਾਹੂੰਗੀ ਕਿ ਅਸੀਂ ਹਮੇਸ਼ਾ ਤੁਹਾਡੀ ਹੈਲਪ ਲਈ ਹੈਗੇ ਆ। ਅਸੀਂ ਪਹਿਲਾਂ ਜਿੱਦਾਂ ਆਏ ਹੋਏ ਆ, ਅਸੀਂ ਐ ਨਹੀਂ ਕਹਿੰਦੇ ਕਿ ਸਾਨੂੰ ਸਭ ਕੁਝ ਪਤਾ ਆ, ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਤਜਰਬਾ ਹੈਗਾ। ਸੋ ਕੋਈ ਵੀ ਹੈਲਪ ਲਈ ਸਾਨੂੰ ਰੀਚ ਆਊਟ ਕਰੋ ਸਾਡੇ ਇੰਸਟਾਗ੍ਰਾਮ ਜਾਂ ਟਿਕਟੌਕ ਪੇਜਿਸ ਤੇ। ਤੇ ਅਗਰ ਤੁਹਾਨੂੰ ਲੱਗਦਾ ਕਿ ਸਾਡੀ ਵੀਡੀਓ 'ਚ ਕੋਈ ਕਮੀ ਹੈ ਜਾਂ ਤੁਸੀਂ ਕੁਝ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਸਭ ਨੂੰ ਮੋਸਟ welcome ਹੈ ਜੀ।
ਸੋ ਇੱਕ ਗੱਲ ਹੋਰ, ਤੁਸੀਂ ਨੈਕਸਟ ਵੀਡੀਓ ਕਿਸ ਪਾਰਟ ਤੇ ਸੁਣਨਾ ਚਾਹੁੰਦੇ ਹੋ ਸਾਡੇ ਤੋਂ, ਤੇ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਉਸ ਚੀਜ਼ ਨੂੰ ਅੱਗੇ ਲੈ ਕੇ ਆਵਾਂਗੇ, ਕਿਉਂਕਿ ਇੱਥੇ ਬਹੁਤ ਕੁਝ ਹੋਈ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਸਾਹਮਣੇ ਹੋਵੇ ਉਹ ਗੱਲਾਂ ਜਿਹੜੀਆਂ ਅਸਲ ਦੇ ਵਿੱਚ, ਕਿਉਂਕਿ ਇੱਥੇ ਨਸ਼ੇ ਪੰਜਾਬ ਤੋਂ ਵੀ ਜ਼ਿਆਦੇ ਨੇ।
ਬਿਲਕੁਲ।
ਤੇ ਇੱਕ ਗੱਲ ਹੋਰ, ਆਪਣੇ ਪੰਜਾਬ ਨੂੰ ਇਹ ਗੱਲਾਂ ਕਹਿ ਕੇ ਬਦਨਾਮ ਨਾ ਕਰੋ ਕਿ ਇੱਥੇ ਨਸ਼ਿਆਂ ਕਰਕੇ ਜਵਾਕ ਬਾਹਰਲੀਆਂ ਕੰਟਰੀਆਂ 'ਚ ਭੱਜ ਰਹੇ ਨੇ, ਕਿਉਂਕਿ ਇੱਥੋਂ ਦੀ ਗਵਰਨਮੈਂਟ ਨੇ ਤਾਂ ਖੁਦ ਇੱਥੇ ਕੁਝ ਨਸ਼ੇ ਇਹੋ ਜਿਹੇ ਨੇ ਜਿਹੜੇ ਇੱਥੇ ਲੀਗਲ ਕੀਤੇ ਹੋਏ ਨੇ। ਸੋ ਮੈਂ ਕਹਿਣਾ ਕਿ ਜੇਕਰ ਤੁਹਾਡਾ ਪੰਜਾਬ ਦੇ ਵਿੱਚ ਵਧੀਆ ਸਰਦਾ ਤਾਂ ਭਰਾਵੋ ਉੱਥੇ ਰਹੋ। ਇਸ ਕੰਟਰੀ ਦੇ ਵਿੱਚ ਆ ਕੇ ਆਉਣ ਵਾਲੀਆਂ ਕੁਝ ਪੀੜ੍ਹੀਆਂ ਆਪਦੇ ਪਿਛੋਕੜਾਂ ਨੂੰ ਭੁੱਲ ਜਾਂਦੀਆਂ ਨੇ।
ਬਿਲਕੁਲ।
ਸੋ ਧੰਨਵਾਦ, ਇਹ ਨਹੀਂ ਕਿ ਵੀਡੀਓ ਸੀ ਸਾਡੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।